ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ arsh chohla ਸਾਹਿਬ ਦੇ ਬਾਰੇ ਗੱਲ ਕਰਾਂਗੇ। ਕੁਝ ਆਪਾਂ ਨੂੰ ਇੱਕ ਵੀਡੀਓ ਆਈ ਆ, ਉਸ ਪ੍ਰਤੀ ਸਾਡਾ ਵੀ ਬੜਾ ਮਨ ਦੁਖਿਆ ਵਾ। ਜਿਹੜੇ arsh chohla ਸਾਹਿਬ ਨੂੰ ਪਿਆਰ ਕਰਦੇ, ਉਹਨਾਂ ਦਾ ਵੀ ਮਨ ਦੁਖਿਆ ਹੋਊਗਾ। ਇੱਕੋ ਮਿੰਟ, ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣ ਲੱਗਾ ਵਾਂ, ਜਰੂਰ ਮੇਰਾ ਵੀਰ ਵੇਖਿਓ, ਇੱਕ ਮਿੰਟ ਹੈ।
ਹਾਂਜੀ, ਅਸੀਂ ਬਲੌਗ ਵੇਖਿਆ ਸੀ ਤੁਹਾਡਾ, ਤੁਸੀਂ ਗੱਲ ਕੀਤੀ ਅਸਲੀ ਤੇ ਨਸਲੀ ਬੇਨਸਲੀ ਦੀ। ਆਪਾਂ ਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਸਾਡੇ ਮਾਂ ਪਿਓ ਦਾ ਪਤਾ ਵਾ ਵੀ ਅਸਲੀ ਆ ਕਿ ਬੇਨਸਲੀ ਆ, ਠੀਕ ਆ ਨਾ? ਤੇ ਬਾਕੀ ਭਲਵਾਨ ਜੀ, ਤੁਸੀਂ ਗੱਲਾਂ ਕਰਦੇ ਜੋ, ਅਸੀਂ ਤੁਹਾਡੇ ਨਾਲ ਪਿੱਛੇ ਹਟ ਕੇ ਚੱਲ ਗਏ, ਕਦੀ ਸਾਡੀ ਵੀ ਗੱਲ ਸੁਣੀ ਤੁਸੀਂ ਕਦੀ ਉੱਥੇ? ਹੁਣ ਤੁਸੀਂ ਗੱਲਾਂ ਕਰਦੇ ਫਿਰਦੇ ਸਾਰਿਆਂ ਦੀਆਂ, ਹੋਰ ਕਿਸੇ ਨੂੰ ਗੁੱਸਾ ਆਵੇ ਚਾਹੇ ਨਾ ਆਵੇ, ਪਰ ਸਾਨੂੰ ਇਹ ਗੱਲ ਦਾ ਦੁੱਖ ਲੱਗਾ ਵਾ। ਜਾਂ ਅਸਲੀ ਤੇ ਨਸਲੀ ਦਾ, ਬੇਨਸਲੀ ਦਾ ਆਪੇ ਪਤਾ ਲੱਗ ਜੂ, ਤੁਸੀਂ ਨਾਂ ਲੈ ਕੇ ਫਿਰ ਵੀਡੀਓ ਪਾ ਦਿਓ ਸਾਰੇ ਜਾਣਿਆਂ ਦੀ, ਵੀ ਆਪੇ ਪਤਾ ਲੱਗ ਜੂਗਾ ਕੌਣ ਅਸਲੀ ਆ ਤੇ ਕੌਣ ਨਸਲੀ ਆ। ਨਾਲੇ ਭਲਵਾਨ ਜੀ, ਇਹ ਗੱਲ ਦਾ ਤੁਹਾਨੂੰ ਵੀ ਪਤਾ ਵੀ ਤੁਹਾਨੂੰ ਅਸੀਂ ਕਿਉਂ ਛੱਡ ਕੇ ਗਏ ਆ। ਚਲੋ ਇੱਕ ਬੰਦਾ ਹੋ ਸਕਦਾ ਮਾੜਾ, ਦੋ ਹੋ ਸਕਦੇ, 8-9 ਪਲੇਅਰ ਥੋੜੀ ਮਾੜੇ ਹੋ ਸਕਦੇ ਟੀਮ ਦੇ ਜੀ। ਫਿਰ ਤੁਸੀਂ ਨਸਲੀ ਹੋ ਗਏ ਤੇ ਅਸੀਂ ਸਾਰੇ ਬੇਨਸਲੀ ਹੋ ਗਏ ਹਨਾ, ਸਾਰੇ ਦੂਰ ਹੋ ਗਏ। ਚਲੋ ਮੰਨ ਲਓ ਭਲਵਾਨ ਜੀ, ਇੱਕ ਬੰਦਾ ਗਲਤ ਹੋ ਸਕਦਾ, ਦੋ ਗਲਤ ਹੋ ਸਕਦੇ ਆ, ਸਾਰੇ 9-10 ਪਲੇਅਰ ਹੀ ਗਲਤ ਹੋ ਗਏ ਟੀਮ ਦੇ। ਤੁਹਾਡੇ ਨਾਲ ਬਹਿ ਕੇ ਖਾਧਾ, ਆਪਣਾ ਜ਼ਮੀਰ ਇਹ ਚੀਜ਼ਾਂ ਦਾ ਕੰਮਾਂ ਨੂੰ ਇਜਾਜ਼ਤ ਨਹੀਂ ਦਿੰਦਾ ਵੀ ਆਪਾਂ ਕਿਸੇ ਨਾਲ ਰਹਿ ਕੇ ਤੇ ਕਿਸੇ ਦੀ ਬਾਅਦ ਦੇ ਵਿੱਚ ਬਗਤੋਈ ਕਰੀਏ, ਆਪਣਾ ਇਹ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਗਾ। ਭਲਵਾਨ ਜੀ, ਤੁਸੀਂ ਗੱਲਾਂ ਕੀਤੀਆਂ ਬਹੁਤ ਜ਼ਿਆਦੀਆਂ ਸਾਨੂੰ, ਤੇ ਅਸੀਂ ਅੱਗੇ ਵੀ ਤੁਸੀਂ ਬੋਲੇ, ਅਸੀਂ ਅੱਗੇ ਵੀ ਚੁੱਪ ਕਰ ਗਏ, ਹੁਣ ਤੁਸੀਂ ਦੂਜਾ ਹੱਲਾ ਕਰਤਾ ਸਾਡੇ ਤੇ। ਜਾਂ ਤਾਂ ਭਲਵਾਨ ਜੀ ਨਾਂ ਲੈ ਕੇ ਬੋਲੋ ਤੁਸੀਂ ਅਸਲੀ ਤੇ ਬੇਨਸਲੀ ਦਾ, ਫੇਰ ਤਾਂ ਪਤਾ ਲੱਗ ਜੂਗਾ ਵੀ ਅਸਲੀ ਕੌਣ ਆ ਤੇ ਬੇਨਸਲੀ ਕੌਣ ਆ। ਤੇ ਐਤੋਂ ਗਾਂਹ ਜੇ ਤੁਸੀਂ ਬੋਲੋਗੇ ਤੇ ਫਿਰ ਆਪਣੇ ਕੋਲ ਵੀ ਭਲਵਾਨ ਜੀ ਤੁਹਾਡੀਆਂ ਬਹੁਤ ਗੱਲਾਂ ਵਾ, ਫਿਰ ਅਸੀਂ ਸਾਰੇ ਭੇਦ ਖੋਲਾਂਗੇ। ਤੇ ਆਪਾਂ ਕਦੀ ਆਪਾਂ ਇਹੋ ਜਿਹਾ ਕੰਮ ਨਹੀਂ ਕੀਤਾ, ਪਰ ਤੁਸੀਂ ਭਲਵਾਨ ਜੀ ਆ ਦੂਜਾ ਹੱਲਾ ਕਰਤਾ ਸਾਡੇ ਤੇ ਵੀਡੀਓ ਪਾਉਣ ਦਾ, ਤੇ ਸਾਨੂੰ ਦੁੱਖ ਲੱਗਦਾ ਇਸ ਚੀਜ਼ ਦਾ। ਤੇ ਇਹਦਾ ਮਤਲਬ ਇਹ ਹੈ ਭਲਵਾਨ ਜੀ, ਤੁਸੀਂ ਸਿਆਣੇ ਬਿਆਣੇ ਵਧੀਆ ਪਲੇਅਰ ਜੋ, ਤੇ ਇਹੋ ਜਿਹੇ ਕੰਮ ਨਾ ਕਰਿਓ, ਨਾ ਤੁਹਾਨੂੰ ਸ਼ੋਭਾ ਦਿੰਦਾ ਹੀ ਹੈ ਇਹ ਕੰਮਾਂ ਦਾ। ਤੇ ਜੇ ਭਲਵਾਨ ਜੀ ਤੁਸੀਂ ਹੁਣ ਵੀਡੀਓ ਪਾਓਗੇ ਤੇ ਫਿਰ ਭਲਵਾਨ ਜੀ ਰਿਪਲਾਈ ਫਿਰ ਅਸੀਂ ਚੰਗੀ ਤਰ੍ਹਾਂ ਹੀ ਜਵਾਬ ਦੇਵਾਂਗੇ ਤੁਹਾਨੂੰ। ਓਕੇ ਸਰ।
ਆ ਵੀਡੀਓ ਤੁਸੀਂ ਸਾਰੇ ਵੀਰਾਂ ਨੇ ਹੁਣ ਵੇਖ ਲਈ ਆ, ਇੱਕ ਮਿੰਟ। ਤੇ ਆ ਵੀਰ ਜੀ ਇੰਦਰਜੀਤ ਆ ਵੀਰ ਚੋਹਲੇ ਤੋਂ ਭਲਵਾਨ, ਬਹੁਤ ਵਧੀਆ ਰੇਡਰ ਆ, ਕੋਈ ਸ਼ੱਕ ਨਹੀਂ ਆ, ਬਹੁਤ ਵਧੀਆ ਕਬੱਡੀ ਪਾਉਂਦਾ ਵਾ, ਭਲਵਾਨ ਫਰੰਦੀਪੁਰੀਆ ਦੀ ਟੀਮ ਦੇ ਵਿੱਚ ਖੇਡਣ ਡਿਆ ਵਾ। ਪਰ ਇਸ ਵੀਰ ਨੂੰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਭਲਵਾਨ ਜੀ, ਤੁਹਾਡਾ ਨਾਂ ਜੇ ਬਣਿਆ ਨਾ, ਚੋਹਲਾ ਸਾਹਿਬ ਦੀ ਟੀਮ ਤੋਂ ਹੀ ਬਣਿਆ ਵਾ। ਤੁਹਾਨੂੰ ਪਹਿਲੋਂ ਨਹੀਂ ਕੋਈ ਜ਼ਿਆਦਾ ਬੰਦੇ ਖਾਸ ਨਹੀਂ ਸੀ ਜਾਣਦੇ ਵੀ ਇੰਦਰਜੀਤ ਵੀ ਕੋਈ ਚੋਹਲੇ ਵਾਲਾ ਹੈਗਾ। ਤੁਹਾਨੂੰ ਚੋਹਲਾ ਸਾਹਿਬ ਦੀ ਟੀਮ ਦੇ ਵਿੱਚ ਚਾਂਸ ਮਿਲਿਆ ਵਾ, ਤੁਸੀਂ ਵਧੀਆ ਪਲੇਅਰ ਹੋ, ਵਧੀਆ ਤੁਸੀਂ ਕਬੱਡੀਆਂ ਮੋੜਦੇ ਜੇ, ਵਧੀਆ ਸੁਪਰਸਟਾਰ ਹੋ ਤੁਸੀਂ ਅੱਜ ਦੇ ਟਾਈਮ ਦੇ ਵਿੱਚ, ਵਧੀਆ ਹੋ। ਪਰ ਤੁਸੀਂ ਆਹ ਗੱਲ ਨਹੀਂ ਕਹਿ ਸਕਦੇ ਕਿਸੇ ਦਾ ਨਾਂ ਲੈ ਕੇ ਵੀ ਭਲਵਾਨ ਜੀ ਤੁਸੀਂ ਮੈਨੂੰ ਅਸਲੀ ਨਸਲੀ ਕਿਹਾ ਵਾ। ਮੈਨੂੰ ਐਂ ਲੱਗਦਾ ਵੀ arsh chohla ਸਾਹਿਬ ਨੇ ਉਹ ਇੱਕ ਨੋਰਮਲ ਗੱਲ ਕੀਤੀ ਹੋਊਗੀ, ਪਰ ਕਿਸੇ ਨੂੰ ਇੱਦਾਂ ਲਾ ਕੇ ਨਹੀਂ ਕੀਤੀ ਹੋਊਗੀ। ਜੇ ਮੰਨ ਲਓ ਲਾ ਕੇ ਕੀਤੀ ਵੀ ਹੋਊਗੀ ਤੇ ਫਿਰ ਸਿਰਫ ਭਲਵਾਨ ਜੀ ਤੁਸੀਂ ਇਕੱਲੇ ਹੀ ਨਹੀਂ ਜੇ ਵੀ ਤੁਹਾਨੂੰ ਲਾ ਕੇ ਕਹਿ ਤੀ, ਤੁਹਾਨੂੰ ਦੁੱਖ ਲੱਗ ਗਿਆ, ਬਾਕੀਆਂ ਨੂੰ ਦੁੱਖ ਨਹੀਂ ਲੱਗਿਆ। ਫਿਰ ਤੁਸੀਂ ਇਕੱਲੇ ਹੀ ਕਿਉਂ ਬੋਲੇ? ਜੇ ਤੁਸੀਂ ਮੰਨ ਲਓ ਚਲੋ ਬੋਲ ਵੀ ਪਏ, ਜੇ ਤੁਸੀਂ ਬੋਲ ਪਏ ਲਾਈਵ ਦੇ ਵਿੱਚ, ਹਨਾ, ਤੁਹਾਡਾ ਪਹਿਲੋਂ ਹੱਕ ਬਣਦਾ ਸੀ ਭਲਵਾਨ ਨੂੰ ਫੋਨ ਕਰ ਲਓ। ਫੋਨ ਨਹੀਂ ਲੱਗਾ, ਚੋਹਲਾ ਸਾਹਿਬ ਹੀ ਆ, ਕਿਹੜਾ ਦੂਰ ਆ, ਤਰਨ ਤਾਰਨ ਜ਼ਿਲ੍ਹੇ 'ਚ ਹੀ ਆ, ਤੇ ਤੁਸੀਂ ਉੱਥੇ ਘਰ ਬਹਿ ਕੇ ਗੱਲ ਕਰ ਲੈਂਦੇ, ਹਨਾ। ਮੇਨ ਗੱਲ ਵੀ ਭਲਵਾਨ ਜੀ ਇੱਦਾਂ ਇੱਦਾਂ ਤੁਸੀਂ ਸਾਡੇ ਬਾਰੇ ਬੋਲਿਆ ਵਾ, ਨਾ ਕਰੋ ਇੱਦਾਂ, ਸਾਨੂੰ ਚੰਗਾ ਨਹੀਂ ਲੱਗਦਾ, ਤੇ ਗੱਲ ਖਤਮ ਹੋ ਜਾਣੀ ਗੀ। ਹੁਣ ਤੁਸੀਂ ਲਾਈਵ ਪਾਤਾ ਵਾ, ਫੇਸਬੁੱਕ ਤੇ ਵੀਡੀਓ ਪਾਤੀ ਆ, ਹੁਣ ਬਹੁਤ ਲੋਕੀ ਚੁੱਕ ਚੁੱਕ ਕੇ ਪੇਜਾਂ ਤੇ ਪਾਈ ਜਾਣ ਡੇ ਆ। ਉਹਦੇ ਨਾਲ ਪਤਾ ਕੀ ਹੁੰਦਾ ਵੀਰ ਜੀ? ਉਹਦੇ ਨਾਲ arsh chohla ਸਾਹਿਬ ਅੱਜ ਦੇ ਟਾਈਮ ਦੇ ਵਿੱਚ ਮਾਝੇ ਦੀ ਸ਼ਾਨ ਆ। ਮਾਝੇ ਦੀ ਸ਼ਾਨ ਲਾ ਲਓ, ਆਪਣੇ ਤਰਨ ਤਾਰਨ ਜ਼ਿਲ੍ਹੇ ਦੀ ਵੀ ਸ਼ਾਨ ਆ, ਮਾਝੇ ਦੀ ਵੀ ਸ਼ਾਨ ਆ, ਪੰਜਾਬ ਦੀ ਵੀ ਸ਼ਾਨ ਆ। ਉਹ ਬੰਦੇ ਨੇ ਬਹੁਤ ਕੁਝ ਕੀਤਾ ਵਾ ਯਾਰ। ਜੇ ਤੁਸੀਂ ਉਹਦੀਆਂ ਗੱਲਾਂ ਸੁਣਨ ਤੇ ਆ ਜਾਓ, ਮੈਂ ਤੁਹਾਨੂੰ ਉਹਦੀਆਂ ਗੱਲਾਂ ਦੱਸ ਦਿੰਦਾ ਵਾਂ। ਉਸ ਬੰਦੇ ਨੇ ਹਰ ਸਾਲ ਇੱਕ ਦੋ ਬੰਦਾ ਆਪਣੀ ਟੀਮ ਦੇ ਵਿੱਚੋਂ ਬਾਹਰ ਖੜਿਆ ਵਾ। ਕੋਈ ਆਸਟ੍ਰੇਲੀਆ ਲੈ ਗਿਆ, ਕਿਸੇ ਨੂੰ ਨਿਊਜ਼ੀਲੈਂਡ, ਕਿਸੇ ਨੂੰ ਯੂਰਪ। ਤੇ ਜੇ ਇਹ ਵੀਰ ਮੈਨੂੰ ਆਹ ਗੱਲਾਂ ਕਹਿੰਦਾ ਨਾ ਪ੍ਰੂਫ ਕਰ, ਮੈਂ ਪ੍ਰੂਫ ਕਰਨ ਨੂੰ ਵੀ ਤਿਆਰ ਆ, ਮੇਰੇ ਨਾਲ ਗੱਲ ਕਰ ਲੈ। arsh chohla ਸਾਹਿਬ ਦੇ, ਸੁਖਮਨ ਦੇ, ਇਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਕਬੱਡੀ ਨੂੰ। ਆਪਾਂ ਇੱਥੇ ਲਾਈਵ ਹੋ ਕੇ ਇਹਨਾਂ ਨੂੰ ਬਦਨਾਮ ਨਹੀਂ ਕਰ ਸਕਦੇ। ਤੁਹਾਡੇ ਹੱਥ ਜੋੜੇ, ਤੁਸੀਂ ਕਬੱਡੀ ਪਲੇਅਰ ਜੇ, ਕਬੱਡੀ ਪਲੇਅਰ ਨੂੰ ਕਬੱਡੀ ਪਲੇਅਰ ਦਾ ਸਾਥ ਦੇਣਾ ਚਾਹੀਦਾ। ਜੇ ਕੋਈ ਗੱਲਬਾਤ ਹੁੰਦੀ ਆ, ਹਰ ਕੰਮ 'ਚ ਹੋ ਜਾਂਦੀ ਯਾਰ ਗੱਲਬਾਤ, ਘਰਾਂ 'ਚ ਹੀ ਹੋ ਜਾਂਦੀ ਆ ਲੜਾਈ ਝਗੜਾ, ਕੋਈ ਗੱਲ ਹੀ ਨਹੀਂ ਆ। ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਲਾਈਵ ਹੋ ਕੇ ਫੇਸਬੁੱਕਾਂ ਯੂਟਿਊਬਾਂ ਤੇ ਬੰਦਿਆਂ ਨੂੰ ਭੰਡੀਏ। ਅਰਸ਼ ਚੋਹਲੇ ਸਾਹਿਬ ਦਾ ਨਾਮ ਬਹੁਤ ਵੱਡਾ, ਉਹਦਾ ਲੈਵਲ ਬਹੁਤ ਅੱਪ ਆ ਵੀਰ ਜੀ। ਤੁਹਾਡਾ ਕਹਿਣਾ ਤਾਂ ਬਣਦਾ ਸੀਗਾ ਜੇ ਤੁਹਾਡਾ ਨਾਂ ਲੈ ਕੇ ਕਿਹਾ ਹੁੰਦਾ ਨਾ ਵੀ ਇੰਦਰਜੀਤ ਤੂੰ ਇਦਾਂ ਕੀਤਾ ਵਾ, ਤੂੰ ਅਸਲੀ ਆ ਤੇ ਤੂੰ ਨਸਲੀ ਆ, ਫੇਰ ਤੁਹਾਡਾ ਕਹਿਣਾ ਬਣਦਾ ਸੀਗਾ। ਜਦੋਂ ਤੁਹਾਡਾ ਨਾਂ ਨਹੀਂ ਬੰਦੇ ਨੇ ਲਿਆ ਉਹਨੇ, ਯਾਰ ਇਹ ਤੇ ਗੱਲ ਨੋਰਮਲ ਆ, ਸਾਡੇ ਵਰਗੇ ਵੀ ਕਹਿ ਦਿੰਦੇ ਆ ਕਿਸੇ ਵੇਲੇ। ਬਹੁਤ ਬੰਦੇ ਦੁਨੀਆ 'ਚ ਵਿਚਰਦੇ, ਸਾਰਿਆਂ ਨੂੰ ਪਤਾ, ਕੋਈ ਵੀ ਇਹ ਗੱਲ ਤੇ ਕੋਈ ਵੀ ਕਹਿ ਦਿੰਦਾ ਵਾ ਯਾਰ ਬੜੇ ਬੰਦਿਆਂ ਨਾਲ ਵਰਤਿਆ ਵਾ, ਕੁਝ ਕੁ ਸਾਡੇ ਨਾਲ ਮਾੜੀਆਂ ਕਰ ਗਏ, ਕੁਝ ਕੁ ਸਾਡੀਆਂ ਚੰਗੀਆਂ ਕਰ ਗਏ। ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਯਾਰ ਤੁਸੀਂ ਆਪਣੇ ਦਿਲ ਤੇ ਲਾ ਲਓਗੇ। ਵੀਰ ਜੀ ਤੁਸੀਂ ਵਧੀਆ ਰੇਡਰ ਜੇ, ਵਧੀਆ, ਬਹੁਤ ਵਧੀਆ ਪਲੇਅਰ ਜੇ, ਪਰ ਤੁਸੀਂ ਐਂ ਕਿਸੇ ਦਾ ਨਾਂ ਲੈ ਕੇ ਇਹ ਗੱਲ ਕਰਨਾ ਤੁਹਾਡਾ ਜਾਇਜ਼ ਨਹੀਂ ਆ। ਅਰਸ਼ ਭਲਵਾਨ ਦਾ ਨਾਂ ਬਹੁਤ ਵੱਡਾ ਵਾ, ਉਹਦਾ ਲੈਵਲ ਬਹੁਤ ਅੱਪ ਆ, ਆਪਾਂ ਉਹਨੂੰ ਬਦਨਾਮ ਕਰਨ ਡੇ। ਇੱਦਾਂ ਬੰਦੇ ਦਾ ਨਾਂ ਬਦਨਾਮ ਹੁੰਦਾ ਵਾ, ਵੇਖਣ ਵਾਲਿਆਂ ਨੂੰ ਲੱਗਣਾ ਵੀ ਪਤਾ ਨਹੀਂ ਅਰਸ਼ ਨੇ ਕੀ ਇਹਨਾਂ ਨਾਲ ਮਾੜੀ ਕਰਤੀ ਆ। ਮੈਂ ਤੇ ਫਿਰ ਉਹਨੂੰ ਸਮਝਦਾਰ ਸਮਝੂਗਾ ਜਿਹਨੇ ਤੁਹਾਨੂੰ ਕੋਈ ਰਿਪਲਾਈ ਨਹੀਂ ਕੀਤਾ। ਤੇ ਮੇਰੇ ਵਰਗੇ ਬਹੁਤ ਬੰਦੇ ਆ ਜਿਨ੍ਹਾਂ ਦਾ ਦਿਲ ਦੇ ਵਿੱਚ ਇਹੋ ਹੀ ਗੱਲ ਹੈ ਵੀ ਪਤਾ ਨਹੀਂ ਕੀ ਮਾੜੀ ਕਰਤੀ, ਪਤਾ ਨਹੀਂ ਕੀ ਮਾੜੀ ਕਰਤੀ ਆ। ਇਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ, ਅਰਸ਼ ਭਲਵਾਨ ਨੂੰ ਪਤਾ ਹੋਊਗਾ, ਪਰ ਮੈਂ ਤੇ ਇਹੋ ਕਹਿੰਦਾ ਵੀ ਜੇ ਕੋਈ ਗੱਲਬਾਤ ਹੋ ਗਈ ਸੀ, ਚੋਹਲੇ ਦੀ ਤੁਸੀਂ ਜੇ ਤੇ ਚੋਹਲੇ ਹੀ ਉਹ ਭਲਵਾਨ ਰਹਿੰਦਾ ਵਾ, ਤੇ ਤੁਸੀਂ ਬਹਿ ਕੇ ਗੱਲ ਕਰ ਲੈਂਦੇ।
ਤੇ ਜੇ ਭਲਵਾਨ ਬਾਹਰ ਗਿਆ ਸੀ ਤਾਂ ਉਹਨੇ ਆ ਹੀ ਜਾਣਾ ਸੀਗਾ, ਫੇਰ ਗੱਲ ਕਰ ਲੈਂਦੇ। ਪਰ ਆਹ ਗੱਲ ਬੜੀ ਗਲਤ ਲੱਗੀ ਹੈ ਤੇ ਮੇਰਾ ਵੀਰ ਬਣ ਕੇ ਮਿੰਨਤ ਆ, ਆਹ ਵੀਡੀਓ ਤੁਹਾਡੀ ਚੰਗੀ ਨਹੀਂ ਲੱਗੀ, ਕਿਸੇ ਦਰਸ਼ਕ ਨੂੰ ਨਹੀਂ ਚੰਗੀ ਲੱਗੀ, ਇਹਨੂੰ ਡਿਲੀਟ ਕਰ ਦਿਓ। ਤੇ ਬਾਕੀ ਜੇ ਤੁਸੀਂ ਕਹਿੰਦੇ ਚੋਹਲੇ ਸਾਹਿਬ ਦੀ ਟੀਮ ਨੇ ਬੰਦੇ 10 ਸੀਗੇ, 10 ਦੇ 10 ਤੁਹਾਡੇ ਨਾਲ ਕਿਉਂ ਨਹੀਂ ਰਹੇ? ਚੋਹਲਾ ਸਾਹਿਬ ਦੀ ਟੀਮ ਨੇ ਪਲੇਅਰ ਪਤਾ ਕਿਹੜੇ ਕਿਹੜੇ ਦਿੱਤੇ ਆ? ਤੁਹਾਨੂੰ ਮੇਰੇ ਤੋਂ ਵੱਧ ਪਤਾ ਵਾ। ਪਲੇਅਰ ਚੋਹਲਾ ਸਾਹਿਬ ਦੀ ਟੀਮ ਨੇ ਬਹੁਤ ਦਿੱਤੇ ਆ। deep daburji ਨੂੰ ਮੌਕਾ ਚੋਹਲਾ ਸਾਹਿਬ ਦੀ ਟੀਮ ਨੇ ਦਿੱਤਾ ਸ਼ੁਰੂ 'ਚ, ਹੈਂ। anu budha theh ਵਾਲਾ ਪਲੇਅਰ ਆ, ਉਹਨੂੰ ਟੀਮ 'ਚ ਮੌਕਾ ਚੋਹਲਾ ਸਾਹਿਬ ਦੀ ਟੀਮ ਨੇ ਦਿੱਤਾ। ਗੋਰੀ ਤਿੰਮੋ ਵਾਲਾ ਪਲੇਅਰ ਆ, ਉਹਨੂੰ ਚੋਹਲਾ ਸਾਹਿਬ ਦੀ ਟੀਮ ਨੇ ਮੌਕਾ ਦਿੱਤਾ, ਹੈਂ। ਕੀਪਾ ਤਿੰਮੋ ਵਾਲੀਆ ਪਲੇਅਰ ਆ, ਉਹਨੂੰ ਚੋਹਲਾ ਸਾਹਿਬ ਦੀ ਟੀਮ ਨੇ ਮੌਕਾ ਦਿੱਤਾ, ਹੈਂ। ਹਰਮਨ ਇੱਕ ਜਲਾਲਪੁਰੀਆ ਹੁੰਦਾ ਸੀ ਕਿ ਪਤਾ ਨਹੀਂ ਹੁਣ ਖੇਡਦਾ ਵਾ ਕਿ ਨਹੀਂ, ਉਹਨੂੰ ਚੋਹਲਾ ਸਾਹਿਬ ਦੀ ਟੀਮ ਨੇ ਮੌਕਾ ਦਿੱਤਾ। ਗੁਰਦਾਸ ਬਾਕੀਪੁਰੀਆ, ਉਹਨੂੰ ਚੋਹਲਾ ਸਾਹਿਬ ਦੀ ਟੀਮ ਨੇ ਮੌਕਾ ਦਿੱਤਾ, ਹੈਂ। ਹੋਰ ਪਤਾ ਨਹੀਂ ਮੈਨੂੰ, ਜਿੰਨੇ ਕੁ ਮੈਨੂੰ ਪਤਾ ਓਨੇ ਕੁ ਮੈਂ ਦੱਸਦਾ, ਪਰ ਹੋਰ ਪਤਾ ਹੀ ਨਹੀਂ ਮੈਨੂੰ, ਜਿੰਨਾ ਦਾ ਮੈਨੂੰ ਨਾਂ ਹੀ ਨਹੀਂ ਪਤਾ ਕਿਹੜੇ ਕਿਹੜੇ ਬੰਦਿਆਂ ਨੂੰ ਚੋਹਲਾ ਸਾਹਿਬ ਦੀ ਟੀਮ ਨੇ ਨਾਂ ਦਿੱਤਾ। ਚੋਹਲਾ ਸਾਹਿਬ ਦੀ ਟੀਮ ਦਾ ਲੈਵਲ ਬਹੁਤ ਅਪ ਹੈ ਵੀਰੇ। ਆਪਾਂ ਹੁਣ ਇੱਦਾਂ ਨਾ ਕਰੀਏ, ਜੇ ਤੁਹਾਡੀ ਵੀ ਪਛਾਣ ਬਣੀ ਆ ਨਾ, ਚੋਹਲਾ ਸਾਹਿਬ ਦੀ ਟੀਮ ਤੋਂ ਹੀ ਬਣੀ ਆ, ਫਿਰ ਆਪਾਂ ਹੁਣ ਇੱਦਾਂ ਨਹੀਂ ਕਹਿ ਸਕਦੇ ਵੀਰ ਜੀ। ਇਹਦੇ ਵਿੱਚ ਤੁਹਾਡੀ ਗਲਤੀ ਹੈ। ਜੇ ਤੁਸੀਂ ਆਹ ਵੀਡੀਓ ਪਾ ਕੇ ਕਹਿੰਦੇ ਜੇ ਨਾ ਵੀ ਸ਼ਾਇਦ ਲੋਕ ਮੇਰੀ ਗੱਲ ਸੁਣਨਗੇ ਤੇ ਅਰਸ਼ ਨੂੰ ਇੱਕ ਗਲਤ ਕਹਿਣਗੇ, ਇਹ ਤੁਹਾਡਾ ਭੁਲੇਖਾ ਜੇ ਬੜਾ ਵੱਡਾ। arsh chohla ਸਾਹਿਬ ਦਾ ਰੁਤਬਾ ਬਹੁਤ ਵੱਡਾ ਆ ਵੀਰ ਜੀ। yadha surkhpuria ਨਾਲ ਉਹਨੂੰ 8 ਤੋਂ 10 ਸਾਲ ਹੋ ਚੱਲੇ ਆ। ਜੇ ਐਡਾ ਹੀ ਅਰਸ਼ ਮਾੜਾ ਹੁੰਦਾ ਤੇ yadha surkhpuria ਇੱਕ ਨੰਬਰ ਪਲੇਅਰ ਆ ਆਪਣੀ ਕਬੱਡੀ ਦਾ, ਜਿਹਦਾ ਸੁਭਾਅ ਵੀ ਵਧੀਆ ਵਾ, ਪਲੇਅਰ ਵੀ ਵਧੀਆ ਵਾ, ਹਰ ਕਿਸੇ ਨਾਲ ਬਣਦੀ ਵੀ ਆ। ਤੇ ਜੇ ਅਰਸ਼ ਐਡਾ ਮਾੜਾ ਹੁੰਦਾ ਤੇ ਯਾਦਾ ਉਹਦੇ ਨਾਲ ਨਾ ਰਹਿੰਦਾ, ਅੱਜ ਤੱਕ ਉਹਨਾਂ ਦੀ ਨਿਭਣ ਡਈ ਆ। ਫਿਰ ਵੀਰ ਜੀ ਆਹ ਗੱਲਾਂ ਆਪਾਂ ਨੂੰ ਸੋਭਾ ਦਿੰਦੀਆਂ ਨਹੀਂ ਆ। ਮੈਂ ਤੁਹਾਨੂੰ ਗੱਲ ਦੱਸ ਦਿੰਦਾ ਜੇ, ਜੇ ਤੁਹਾਨੂੰ ਕਿਸੇ ਨੇ ਕੋਈ ਪੰਪ ਛਕਾਇਆ ਵਾ ਤਾਂ ਵੀ ਮੰਨ ਜੋ ਤੇ, ਪਰ ਆਹ ਗੱਲ ਬੜੀ ਗਲਤ ਆ। ਆਪਾਂ ਕਿਸੇ ਪਲੇਅਰ ਨੂੰ ਇੱਦਾਂ ਕਹਿ ਨਹੀਂ ਸਕਦੇ। ਉਹ ਬੰਦੇ ਨੇ ਕਿੰਨੇ ਦੁੱਖ ਹੰਢਾਏ ਤੁਹਾਨੂੰ ਪਤਾ ਆ, ਸਾਰਿਆਂ ਨੂੰ ਪਤਾ ਹੀ ਆ ਯਾਰ। ਮੈਂ ਕਿਹੜਾ ਸਾਲਾ ਗਿਆਨੀ ਆ ਵੀ ਮੈਂ ਦੱਸਾਂ ਤੁਹਾਨੂੰ ਵੀ ਉਹ ਬੰਦੇ ਨੇ ਦੁੱਖ ਹੰਢਾਏ ਆ। ਭਰਾ ਉਹਦਾ ਯਾਰ ਐਡਾ ਵੱਡਾ ਸੁਪਰਸਟਾਰ, ਸੁਪਰਸਟਾਰ ਤੇ ਇੱਕ ਸਾਈਡ ਤੇ ਹੋ ਗਿਆ ਨਾ, ਜਦੋਂ ਭਰਾ ਹੀ ਹੋ ਗਿਆ ਯੰਗ ਏਜ ਦੇ ਵਿੱਚ ਬੰਦਾ ਉਹ ਚਲੇ ਗਿਆ, ਉਹਨੂੰ ਇੰਨੇ ਦੁੱਖ ਹੋ ਗਏ ਵਿਚਾਰੇ ਨੂੰ ਵੀ ਯਾਰ ਮੇਰੀ ਬਾਂਹ ਟੁੱਟ ਗਈ। ਤੇ ਉਸ ਤੋਂ ਬਾਅਦ ਜੇ ਬੰਦੇ ਨੇ ਵਿਆਹ ਕਰਾ ਲਿਆ ਵਾ ਤੇ ਤੁਸੀਂ ਉਹਨੂੰ ਉੱਥੇ ਕਮੈਂਟ ਕੀਤੇ ਵੀ ਵਿਆਹ ਕਰਾ ਲਿਆ, ਖਤਮ ਹੋ ਗਿਆ। ਕਿਉਂ? ਵਿਆਹ ਨੂੰ ਤੇ ਉਹਦਾ ਜਵਾਕ ਵੀ ਹੋ ਗਿਆ 5-4 ਸਾਲਾਂ ਦਾ, ਅਜੇ ਨਹੀਂ ਖਤਮ ਹੋਇਆ, ਉਹ ਅਜੇ ਵੀ ਧੱਕ ਪਾਈ ਆਉਂਦਾ। ਚੁੱਪ ਕਰਕੇ ਬੈਠਾ ਰਿਹਾ ਨਾ, ਸਾਰਾ ਕੁਝ ਕਰਨ ਡਿਆ ਉਹ।
ਭਲਵਾਨ ਜੀ, ਮੈਨੂੰ ਤੇ ਐਂ ਲੱਗਦਾ ਵੀ ਪਲੇਅਰ ਪਲੇਅਰ ਦੇ ਖਿਲਾਫ ਨਾ ਬੋਲੋ। ਪਲੇਅਰ ਕਿਹੜਾ ਪਲੇਅਰ ਨੂੰ ਰੋਜ਼ ਮਿਲਦਾ? ਪਲੇਅਰ ਪਲੇਅਰ ਨੂੰ ਯਾਰ ਬਹਿ ਕੇ ਗੱਲ ਕਰ ਲਓ, ਜੇ ਕੋਈ ਗੱਲ ਆ ਤਾਂ ਭੁਲੇਖਾ ਕੱਢ ਲਓ ਆਪਣਾ ਵੀ ਭਲਵਾਨ ਜੀ ਮੈਂ ਤੁਹਾਡੇ ਨਾਲ ਇਦਾਂ ਕੀਤਾ, ਤੁਸੀਂ ਮੇਰੇ ਨਾਲ ਗਲਤ ਕੀਤਾ। ਜਾਂ ਤੇ ਤੁਸੀਂ ਵੀਡੀਓ ਤਾਂ ਪਾਓ ਨਾ ਵੀ ਬੰਦਾ ਸਾਨੂੰ ਮਿਲਦਾ ਵੀ ਨਹੀਂ ਆ, ਉਹਦੇ ਕੋਲ ਨੰਬਰ ਵੀ ਨਹੀਂ ਹੈਗਾ, ਯਾਰ ਅਸੀਂ ਕਿੱਦਾਂ ਗੱਲ ਕਰੀਏ। ਤੁਸੀਂ ਲਾਈਵ ਹੋ ਜਾਓ ਵੀ ਯਾਰ ਕਿਤੇ ਨਾ ਕਿਤੇ ਤੋਂ ਕੋਈ ਗੱਲ ਪਹੁੰਚ ਜੂਗੀ। ਬੰਦਾ ਯਾਰ ਇੱਥੇ ਇੰਡੀਆ ਭੁਲੱਥ ਖੇਡ ਗਿਆ ਵਾ, ਹੁਣ ਵੀ ਇੰਡੀਆ ਹੀ ਆ ਜਾਣਾ, ਤੁਸੀਂ ਬਹਿ ਕੇ ਗੱਲ ਕਰ ਲਓ। ਮੈਂ ਤੁਹਾਨੂੰ ਮਾੜਾ ਨਹੀਂ ਵੀਰ ਜੀ ਕਹਿਣ ਡਿਆ, ਤੁਸੀਂ ਬਹੁਤ ਵਧੀਆ ਪਲੇਅਰ ਜੇ, ਸੁਪਰਸਟਾਰ ਜੇ, ਤੁਸੀਂ ਵੀ ਅੱਜ ਦੇ ਡੇਟ ਦੇ ਵਿੱਚ ਵਧੀਆ ਪਲੇਅਰ ਜੇ। ਪਰ ਮੈਂ ਇਹ ਕਹਿਣ ਡਿਆ ਵੀ ਜਿਹੜਾ ਬੰਦਾ ਦਾ ਕੋਈ ਰੁਤਬਾ ਨਾ, ਉਹਨੂੰ ਆਪਾਂ ਬਦਨਾਮ ਨਾ ਕਰੀਏ ਯਾਰ, ਉਹ ਗੱਲ ਚੰਗੀ ਨਹੀਂ ਲੱਗਦੀ। ਮੈਂ ਕੱਟੜ ਫੈਨ, ਮੈਂ ਵੀ ਅਰਸ਼ ਦਾ, ਮੈਂ ਵੀ ਕੱਟੜ ਫੈਨ ਨਹੀਂ ਆ, ਪਰ ਮੈਂ ਅਰਸ਼ ਦੀ ਗੇਮ ਵੇਖੀ ਵੀ ਬੰਦਾ ਵੀ ਵਧੀਆ ਵਾ, ਇਨਸਾਨ ਵੀ ਵਧੀਆ ਵਾ, ਪਲੇਅਰ ਵਧੀਆ ਵਾ। ਆਪਾਂ ਉਹਨੂੰ ਨਹੀਂ ਕਹਿ ਸਕਦੇ ਯਾਰ, ਗਲਤ ਨਹੀਂ ਕਹਿ ਸਕਦੇ ਆਪਾਂ ਉਹਨੂੰ। ਜੇ ਉਹਨੇ ਗਲਤੀ ਕੀਤੀ ਹੈ ਤੇ ਆਪਾਂ ਜ਼ਰੂਰ ਬੋਲਾਂਗੇ, ਪਰ ਮੈਨੂੰ ਲੱਗਦਾ ਵੀ ਆਪਾਂ ਉਹਨੂੰ ਗਲਤ ਨਹੀਂ ਕਹਿ ਸਕਦੇ ਇਸ ਟਾਈਮ ਦੇ ਵਿੱਚ। ਤੇ ਆਹ ਵੀਡੀਓ ਵੇਖ ਕੇ ਸੱਚੀ ਮੇਰਾ ਹੀ ਨਹੀਂ, ਬੜੇ ਬੰਦਿਆਂ ਦਾ ਮਨ ਦੁਖਿਆ ਵੀ ਯਾਰ ਆਹ ਗੱਲ ਨਹੀਂ ਬਣੀ ਵੀ ਆਪਾਂ ਜਿਹੜਾ ਮਰਜ਼ੀ, ਜੇ ਤੁਸੀਂ ਕਹਿੰਦੇ 10 ਬੰਦੇ ਤੁਹਾਡੇ ਨਾਲ ਨਹੀਂ ਰਹੇ, ਫਿਰ 10 ਦੇ 10 ਹੀ, ਉਹਨਾਂ ਨੇ ਕਿਉਂ ਨਹੀਂ ਫਿਰ ਵੀਡੀਓ ਪਾਈ, ਤੁਸੀਂ ਇਕੱਲਿਆਂ ਨੇ ਕਿਉਂ ਪਾਈ? ਤੁਸੀਂ ਮੈਨੂੰ ਦੱਸੋ ਇਹ ਮਾਝੇ ਦੇ ਵਿੱਚੋਂ ਕਿਹੜਾ ਪਲੇਅਰ ਜਿਹੜਾ ਅਰਸ਼ ਦੇ ਨਾਲ ਨਹੀਂ ਤੁਰਦਾ? ਅਰਸ਼ ਅੱਜ ਚਾਹਵੇ ਤੇ ਜਿਹੜਾ ਮਰਜ਼ੀ ਪਲੇਅਰ ਖੜਾ ਸਕਦਾ ਵਾ। ਉਹ ਭਾਈ ਗੱਲਾਂ ਬਾਤਾਂ ਤੋਂ, ਉਹਨਾਂ ਦੀਆਂ ਅਕਲਾਂ ਤੋਂ ਪਤਾ ਲੱਗਦਾ ਵੀ ਰੱਜੇ ਪੁੱਜੇ ਘਰਾਂ ਦੇ ਆ ਉਹ। ਉਹ ਸ਼ੁਰੂ ਤੋਂ ਰੱਜੇ ਪੁੱਜੇ ਆ ਉਹ। ਤੇ ਫਿਰ ਪਹਿਲੋਂ ਕਿਸੇ ਨੇ ਕਿਉਂ ਨਹੀਂ ਵੀਡੀਓ ਪਾਤੀ ਜਦੋਂ ਸੁਖਮਨ ਜੀ ਦਾ ਹੈਗਾ? ਸੁਖਮਨ ਦੇ ਇਦਾਂ ਹੋਣ ਤੋਂ ਬਾਅਦ ਆ ਜਣਾ ਖਣਾ ਹੀ ਉੱਤੇ ਵੀਡੀਓ ਪਾ ਦਿੰਦਾ ਵੀ ਅਰਸ਼ ਇਦਾਂ, ਅਰਸ਼ ਇਦਾਂ। ਪਹਿਲੋਂ ਤਾਂ ਕਿਸੇ ਕੋਲ ਹਿੰਮਤ ਨਹੀਂ ਪਈ, ਪਤਾ ਸੀ ਨਾ ਭਰਾ ਜੀਂਦਾ ਆ। ਫਿਰ ਉਦੋਂ ਗੱਲ ਆਉਂਦੀ ਵੀ ਬਾਜ ਭਰਾਵਾਂ ਭੱਜੀਆਂ ਬਾਵਾਂ ਗੱਲ ਨੂੰ ਆਉਂਦੀਆਂ। ਫਿਰ ਤੁਹਾਡੇ ਵਰਗੇ ਨਹੀਂ, ਮੈਂ ਸੌਰੀ, ਮੈਂ ਤੁਹਾਨੂੰ ਕੁਝ ਨਹੀਂ ਗਲਤ ਕਹਿੰਦਾ, ਮੈਂ ਉਦਾਂ ਗੱਲ ਕਰਦਾ ਵੀ ਵੀਰ ਜੀ ਆਹ ਗੱਲ ਗਲਤ ਆ। ਚੋਹਲੇ ਸਾਹਿਬ ਦੀ ਸ਼ਾਨ ਆ ਉਹ, ਪੰਜਾਬ ਦੀ ਸ਼ਾਨ ਆ, ਮਾਝੇ ਦੀ ਸ਼ਾਨ ਆ। ਉਸ ਬੰਦੇ ਨੂੰ ਅੱਜ ਦੀ ਟਾਈਮ ਦੇ ਵਿੱਚ ਮੈਂ ਮੰਨਦਾ ਵੀ ਚੋਹਲੇ ਸਾਹਿਬ ਦੇ ਵਿੱਚ ਬਹੁਤ ਬੰਦੇ ਤਕੜੇ ਖੇਡੇ ਆ, ਪਲੇਅਰ ਬਹੁਤ ਤਕੜੇ ਤੋਂ ਤਕੜੇ ਹੋਏ ਆ, ਪਰ ਜੇ ਅੱਜ ਦੀ ਟਾਈਮ 'ਚ ਨਵੀਂ ਜਨਰੇਸ਼ਨ ਨੂੰ ਜਿਹੜੀ ਕਬੱਡੀ ਦੇ ਨਾਲ ਜੁੜਨ ਡਈ ਹੈ ਨਾ, ਜੇ ਉਹਨਾਂ ਨੂੰ ਚੋਹਲੇ ਸਾਹਿਬ ਦੇ ਬਾਰੇ ਪਤਾ ਵਾ ਨਾ, ਉਹ ਸਿਰਫ ਅਰਸ਼ ਆ। ਅਰਸ਼ ਦੇ ਨਾਂ ਤੋਂ ਲੋਕੀ ਜਾਣਦੇ ਵੀ ਚੋਹਲਾ ਸਾਹਿਬ, ਠੀਕ ਹੈ ਨਾ? ਤੇ ਵੀਰ ਜੀ ਇਦਾਂ ਮੈਂ ਤੇ ਹੱਥ ਜੋੜੇ ਜੇ, ਪਲੇਅਰ ਪਲੇਅਰ ਦਾ ਮਾੜਾ ਨਾ ਕਰੋ, ਪਲੇਅਰ ਪਲੇਅਰ ਦੀ ਨਿੰਦਿਆ ਨਾ ਕਰੋ। ਜੇ ਤੁਹਾਡਾ ਉਹ ਬੰਦੇ ਨੇ ਨਾਂ ਲਿਆ ਅਰਸ਼ ਨੇ ਵੀ ਇੰਦਰਜੀਤ ਤੂੰ ਨਸਲੀ ਤੇ ਤੂੰ, ਫੇਰ ਦੱਸੋ, ਫਿਰ ਸਾਰੀ ਦੁਨੀਆ ਤੇਰੇ ਹੱਕ 'ਚ ਹੋਊਗੀ। ਉਹਨੇ ਯਾਰ ਬੰਦੇ ਨੇ ਕੁਝ ਕਿਹਾ ਹੀ ਨਹੀਂ ਆ। ਇਹ ਤਾਂ ਨੋਰਮਲ ਸਰਸਰੀ ਆਪਾਂ ਗੱਲ ਕਰ ਲੈਂਦੇ ਇੰਨੀ ਕਿਤੇ।
ਫਿਰ ਇਹ 'ਚ ਜਾਂ ਤੇ ਫਿਰ ਤੁਹਾਡਾ ਕੋਈ ਗਲਤ ਹੋਊਗਾ ਜਿਹੜਾ ਤੁਹਾਨੂੰ ਐਂ ਲੱਗਾ ਵੀ ਮੈਨੂੰ ਕਿਹਾ ਵਾ, ਤੁਹਾਡੀ ਫਿਰ ਜੇ ਕੋਈ ਗਲਤੀ ਹੋਊਗੀ। ਨਹੀਂ ਤੇ ਹੋਰ ਕਿਸੇ ਨੂੰ ਕਿਉਂ ਨਹੀਂ ਲੱਗਾ ਵੀ ਯਾਰ ਮੈਨੂੰ ਕਿਹਾ ਇਹਨੇ ਅਸਲੀ ਨਸਲੀ? ਹੋਰ ਤੇ ਕਿਸੇ ਨੂੰ ਫਿਰ ਲੱਗਾ ਨਹੀਂ। ਫਿਰ ਕੋਈ ਗਲਤੀ ਆਪਣੇ 'ਚ ਹੋਊਗੀ। ਫਿਰ ਕਹਿ ਤਾ ਤੇ ਚੁੱਪ ਕਰਕੇ ਨਿਕਲ ਜਾਓ, ਕੋਈ ਗੱਲ ਹੀ ਨਹੀਂ ਹੈ।